ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਵਧੀਆ ਪਰਿਵਾਰਾਂ ਦੀਆਂ ਲੜਕੀਆਂ ਦੇ ਰਿਸ਼ਤੇ ਲੈ ਕੇ ਆਏ ਹਾਂ ਜੀ। ਜਿਹੜੇ ਵੀ ਆਪਾਂ ਤੁਹਾਨੂੰ ਰਿਸ਼ਤੇ ਦੱਸਾਂਗੇ, ਸਾਰੇ ਹੀ ਰਿਸ਼ਤਿਆਂ ਦੇ ਨੰਬਰ ਦੱਸੇ ਜਾਣਗੇ ਜੀ। ਜੋ ਤੁਸੀਂ ਸਿਰਫ ਉਹਨਾਂ ਦਾ ਰਿਸ਼ਤਾ ਨੰਬਰ ਦੇਖ ਕੇ ਸਾਨੂੰ ਤੁਸੀਂ ਉਹਨਾਂ ਦਾ ਨੰਬਰ ਦੱਸ ਕੇ ਸਾਡੇ ਤੋਂ ਤੁਸੀਂ ਪਰਿਵਾਰ ਦੀ ਪੂਰੀ ਤਰ੍ਹਾਂ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਜਿਹੜਾ ਆਪਣੇ ਕੋਲ ਅੱਜ ਪਹਿਲਾ ਰਿਸ਼ਤਾ ਆਇਆ ਜੀ, 9 ਸਤੰਬਰ ਦੇ ਰਿਸ਼ਤੇ ਨੇ ਜੀ ਇਹ। ਪਹਿਲਾ ਰਿਸ਼ਤਾ ਲੜਕੀ ਦਾ ਹੈਗਾ ਜੀ, ਨਾਮ ਕੌਰ, ਕਾਸਟ ਸਿੱਖ ਰਾਜਪੂਤ ਹੈ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਵਰਕ ਪਰਮਿਟ 'ਤੇ ਗਈ ਹੋਈ ਹੈ ਜੀ। ਲੜਕੀ ਦੀ ਬਰਥ ਡੇਟ ਹੈ ਜੀ 1992 ਅਤੇ ਹਾਈਟ ਹੈ 5 ਫੁੱਟ 6 ਇੰਚ। ਇਹਨਾਂ ਨੇ ਪੜ੍ਹਾਈ ਪ੍ਰਾਪਤ ਕੀਤੀ ਹੈ ਜੀ MSc physics ਅਤੇ ਬਹੁਤ ਹੀ ਸੋਹਣੀ ਸੁਨੱਖੀ ਲੜਕੀ ਹੈ ਜੀ। ਬਹੁਤ ਵਧੀਆ ਪਰਿਵਾਰ ਹੈ, ਖਾਨਦਾਨੀ। ਇਹਨਾਂ ਨੂੰ ਰਿਸ਼ਤੇ ਦੀ ਲੋੜ ਹੈ ਕਿ ਲੜਕਾ ਪੜ੍ਹਿਆ ਲਿਖਿਆ ਹੋਵੇ ਅਤੇ ਖਾਨਦਾਨੀ ਹੋਵੇ ਅਤੇ ਨਸ਼ਾ ਨਾ ਕਰਦਾ ਹੋਵੇ ਜੀ। ਜੋ ਰਿਸ਼ਤਾ ਤੁਹਾਨੂੰ ਪਸੰਦ ਆਉਂਦਾ ਹੈ ਜੀ, ਤਾਂ ਤੁਸੀਂ ਸਾਨੂੰ ਰਿਸ਼ਤਾ ਨੰਬਰ ਦੱਸ ਕੇ ਇਹਨਾਂ ਬਾਰੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਅਸੀਂ ਰਿਸ਼ਤਿਆਂ ਦੀ ਐਡ ਵੀ ਪਾਉਂਦੇ ਹਾਂ, ਤੁਹਾਨੂੰ ਪਤਾ ਹੀ ਹੈ ਜੀ। ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਲਾਈਕ ਕਰ ਦਿਓ ਜੀ। ਦੋਸਤਾਂ, ਮਿੱਤਰਾਂ ਅਤੇ ਰਿਸ਼ਤੇਦਾਰਾਂ ਨੂੰ ਸ਼ੇਅਰ ਕਰ ਦਿਓ ਜੀ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ ਜੀ, ਕਿਉਂਕਿ ਤੁਹਾਡੇ ਸ਼ੇਅਰ ਕਰਨ ਨਾਲ ਹੀ ਵੀਡੀਓ ਹੋਰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਣੀ ਹੈ ਜੀ। ਇਸ ਕਰਕੇ ਤੁਸੀਂ ਸਾਡੀ ਇਹਦੇ ਵਿੱਚ ਹੈਲਪ ਕਰੋ ਜੀ, ਤਾਂ ਜੋ ਅਸੀਂ ਵੱਧ ਤੋਂ ਵੱਧ ਲੋਕਾਂ ਦੀ ਸੇਵਾ ਕਰ ਸਕੀਏ। ਅਗਲਾ ਰਿਸ਼ਤਾ ਜੀ ਲੜਕੀ ਦਾ ਹੈ ਜੀ। ਨਾਮ ਕੌਰ ਹੈ ਜੀ, ਕਾਸਟ ਜੱਟ ਸਿੱਖ ਹੈ। ਇਹਨਾਂ ਦਾ ਗੋਤ ਸੇਖੋਂ ਹੈ ਜੀ। ਇਹਨਾਂ ਦਾ ਲੜਕੀ ਦਾ ਜਨਮ ਹੈ ਜੀ 1996 ਦਾ ਅਤੇ ਹਾਈਟ 5 ਫੁੱਟ 7 ਇੰਚ ਹੈ ਜੀ। ਇਹਨਾਂ ਨੇ ਪੜ੍ਹਾਈ BA ਕੀਤੀ ਹੈ ਜੀ। ਇਹਨਾਂ ਦਾ ਏਰੀਆ ਲੁਧਿਆਣਾ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ ਜੀ ਅਤੇ ਬਹੁਤ ਹੀ ਵਧੀਆ ਪਰਿਵਾਰ ਨੂੰ ਰਿਸ਼ਤਾ ਚਾਹੀਦਾ ਕਿ ਲੜਕਾ ਅਮਰੀਕਾ ਦਾ PR ਹੋਵੇ ਜੀ ਅਤੇ ਸੋਹਣਾ ਸੁਨੱਖਾ ਹੋਵੇ।
ਇਹ ਰਿਸ਼ਤੇ ਦਾ ਨੰਬਰ 2 ਹੈ ਜੀ। ਤੁਸੀਂ ਸਾਨੂੰ 2 ਨੰਬਰ ਦੱਸ ਕੇ ਰਿਸ਼ਤੇ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਕਮੈਂਟ ਬਾਕਸ ਵਿੱਚ ਜੀ ਇੱਕ ਪਿਆਰੀ ਜਿਹੀ ਆਪਣੀ ਰਾਏ ਜ਼ਰੂਰ ਦਿਆ ਕਰੋ, ਤੁਹਾਨੂੰ ਸਾਡੀ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗਦੀ ਹੈ ਜੀ, ਤਾਂ ਜੋ ਵੀਡੀਓ ਵਿੱਚ ਹੋਰ ਸੁਧਾਰ ਕਰ ਸਕੀਏ ਜੀ। ਤੁਸੀਂ ਕਿਹੜੇ ਪਿੰਡ, ਜ਼ਿਲ੍ਹੇ ਜਾਂ ਸ਼ਹਿਰ ਤੋਂ ਦੇਖ ਰਹੇ ਹੋ ਜੀ, ਸਾਨੂੰ ਜ਼ਰੂਰ ਦੱਸਿਆ ਕਰੋ। ਆਪ ਜੀ ਦੇ ਤਹਿ ਦਿਲੋਂ ਧੰਨਵਾਦੀ ਹੋਵਾਂਗੇ ਜੀ। ਸਾਨੂੰ ਖੁਸ਼ੀ ਹੁੰਦੀ ਹੈ ਜਦੋਂ ਕਮੈਂਟ ਕਰਦੇ ਹੋ ਤੁਸੀਂ ਜੀ। ਸਾਡਾ ਅਗਲਾ ਰਿਸ਼ਤਾ ਜੀ ਅੱਜ ਦਾ ਜੱਟ ਸਿੱਖ ਲੜਕੀ ਦਾ ਹੈ ਜੀ। ਇਹਨਾਂ ਦਾ ਜਨਮ 1986 ਦਾ ਹੈ ਜੀ ਅਤੇ ਹਾਈਟ ਲੜਕੀ ਦੀ 5 ਫੁੱਟ 6 ਇੰਚ ਹੈ। ਇਹ ਲੜਕੀ ਬਹੁਤ ਹੀ ਸੋਹਣੀ ਸੁਨੱਖੀ ਹੈ ਜੀ ਅਤੇ ਆਸਟ੍ਰੇਲੀਆ ਦੀ PR ਹੈ ਜੀ। ਇਹ ਨਿਰਦੋਸ਼ ਤਲਾਕਸ਼ੁਦਾ ਹੈ ਜੀ। ਇਹਨਾਂ ਨੂੰ ਰਿਸ਼ਤੇ ਦੀ ਲੋੜ ਹੈ ਕਿ ਲੜਕਾ ਸੋਹਣਾ ਸੁਨੱਖਾ ਅਤੇ ਨਰਮ ਸੁਭਾਅ ਦਾ ਹੋਵੇ ਜੀ ਅਤੇ ਆਸਟ੍ਰੇਲੀਆ ਦੇ ਵਿੱਚ ਰਹਿੰਦਾ ਹੋਵੇ। ਇਹ ਰਿਸ਼ਤੇ ਦਾ ਨੰਬਰ 3 ਹੈ ਜੀ। ਤੁਸੀਂ ਸਾਨੂੰ ਰਿਸ਼ਤਾ ਨੰਬਰ ਦੱਸ ਕੇ ਪਰਿਵਾਰ ਬਾਰੇ ਹੋਰ ਵਧੇਰੇ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਆਪਣੀ ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ। ਕਿਰਪਾ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਵੇਖਿਆ ਕਰੋ ਜੀ। ਆਪ ਜੀ ਦੇ ਬੜੇ ਧੰਨਵਾਦ ਹੋਊਗਾ ਜੀ। ਇਸ ਕਰਕੇ ਕਿਰਪਾ ਕਰਿਆ ਕਰੋ, ਪੂਰੀ ਵੀਡੀਓ ਨੂੰ ਦੇਖਿਆ ਕਰਿਆ ਕਰੋ ਜੀ। ਤੁਸੀਂ ਜੇ ਆਪਣੇ ਬੇਟਾ ਬੇਟੀ ਦੀ ਜਾਂ ਲੜਕਾ ਲੜਕੀ ਜਾਂ ਆਪਣੇ ਭੈਣ ਭਰਾ ਦੀ ਐਡ ਲਗਵਾਉਣੀ ਹੋਵੇ ਜੀ, ਤਾਂ ਸਾਨੂੰ WhatsApp 'ਤੇ ਤੁਸੀਂ ਆਪਣਾ ਪੂਰਾ ਵੇਰਵਾ ਭੇਜ ਦਿਆ ਕਰੋ ਜੀ। ਲੜਕੀ ਦੇ ਰਿਸ਼ਤੇ ਦੀ ਐਡ ਅਸੀਂ ਬਿਲਕੁਲ ਹੀ ਫ੍ਰੀ ਲਾਉਣੇ ਆ ਜੀ, ਕੋਸਟ। ਤੁਸੀਂ ਵੀਡੀਓ ਨੂੰ ਲਗਾਤਾਰ ਦੇਖਦੇ ਰਿਹਾ ਕਰੋ ਜੀ। ਅਗਲਾ ਰਿਸ਼ਤਾ ਲੜਕੀ ਦਾ ਹੈ ਜੀ। ਨਾਮ ਕੌਰ ਹੈ ਜੀ। ਇਹ ਲੜਕੀ ਦੀ ਕਾਸਟ ਜੱਟ ਸਿੱਖ ਹੈ ਜੀ। ਉਮਰ 21 ਸਾਲ ਹੈ। ਇਹਨਾਂ ਦਾ ਇੰਗਲੈਂਡ ਦਾ ਵੀਜ਼ਾ ਲੱਗਿਆ ਹੋਇਆ ਜੀ ਅਤੇ ਏਰੀਆ ਇਹਨਾਂ ਦਾ ਲੁਧਿਆਣਾ ਜੀ। ਇਹਨਾਂ ਦੇ ਪਿਤਾ ਬਿਜ਼ਨਸਮੈਨ ਹਨ। ਇਹਨਾਂ ਨੂੰ ਰਿਸ਼ਤੇ ਦੀ ਲੋੜ ਹੈ ਜੀ ਕਿ ਲੜਕਾ ਇੰਗਲੈਂਡ ਦੇ ਵਿੱਚ ਰਹਿੰਦਾ ਹੋਵੇ ਅਤੇ ਕੋਈ ਜਾਤ ਪਾਤ ਦਾ ਵੀ ਬੰਧਨ ਨਹੀਂ ਹੈ ਜੀ ਅਤੇ ਖਰਚਾ ਕਰਨ ਵਾਲਾ ਹੋਵੇ ਜੀ ਪਰਿਵਾਰ, ਕਿਉਂਕਿ ਬੇਟੀ ਇਹਨਾਂ ਨੇ ਇੰਗਲੈਂਡ ਭੇਜਣੀ ਹੈ ਜੀ। ਇਸ ਕਰਕੇ ਖਰਚਾ ਕਰਨ ਵਾਲੇ ਪਰਿਵਾਰ ਕੰਟੈਕਟ ਕਰ ਲੈਣ ਜੀ।
ਇਹ ਰਿਸ਼ਤਾ ਨੰਬਰ 4 ਹੈ ਜੀ। ਤੁਸੀਂ ਸਾਨੂੰ ਇਸ ਰਿਸ਼ਤੇ ਬਾਰੇ ਦੱਸ ਕੇ ਪਰਿਵਾਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਤੁਸੀਂ ਆਪਣੇ ਚੈਨਲ sache Riste ਤੋਂ ਵੇਖ ਕੇ ਜਿਹੜਾ ਵੀ ਕੋਈ ਰਿਸ਼ਤਾ ਕਰੋ, ਉਹ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਵੇਗੀ ਜੀ। ਸਾਡਾ ਕੰਮ ਸਿਰਫ ਰਿਸ਼ਤੇ ਦੀ ਐਡ ਪਾਉਣ ਦਾ ਹੈ ਜੀ। ਜਾਂਚ ਪੜਤਾਲ ਤੁਸੀਂ ਖੁਦ ਕਰਨੀ ਹੈ ਜੀ, ਕਿਉਂਕਿ ਜਾਂਚ ਪੜਤਾਲ ਕੀਤੇ ਹੋਏ ਰਿਸ਼ਤੇ ਜੀਵਨ ਭਰ ਲਈ ਨਿਭਦੇ ਹਨ ਅਤੇ ਸਦਾ ਜੀਵਨ 'ਚ ਫਿਰ ਖੁਸ਼ੀਆਂ ਰਹਿੰਦੀਆਂ ਜੀ। ਬਸ ਥੋੜ੍ਹੀ ਪਹਿਲਾਂ ਮਿਹਨਤ ਕਰਨ ਦੀ ਲੋੜ ਹੁੰਦੀ ਹੈ। ਅੱਜ ਦਾ ਅਗਲਾ ਰਿਸ਼ਤਾ ਵੀ ਨੋਟ ਕਰ ਲਓ ਜੀ। ਇਹ ਜੱਟ ਸਿੱਖ ਲੜਕੀ ਦਾ ਹੀ ਹੈ ਜੀ। ਨਾਮ ਕੌਰ, ਜਨਮ ਹੈ ਜੀ 1999 ਅਤੇ ਲੜਕੀ ਦੀ ਹਾਈਟ ਹੈ ਜੀ 5 ਫੁੱਟ 8 ਇੰਚ ਅਤੇ ਇਹਨਾਂ ਨੇ ਪੜ੍ਹਾਈ ਕੀਤੀ ਹੈ ਜੀ BBA ਅਤੇ PGMC finance ਦੀ ਪੜ੍ਹਾਈ ਕਰਕੇ ਹੁਣ ਇਹ ਲੜਕੀ ਨੌਕਰੀ ਕਰ ਰਹੀ ਹੈ ਜੀ। ਲੜਕੀ ਸੋਹਣੀ ਸੁਨੱਖੀ ਹੈ ਅਤੇ ਸੁਸ਼ੀਲ ਹੈ ਜੀ ਅਤੇ ਇਹਨਾਂ ਨੂੰ ਰਿਸ਼ਤੇ ਦੀ ਲੋੜ ਹੈ ਜੀ ਕਿ ਲੜਕਾ ਪੜ੍ਹਿਆ ਲਿਖਿਆ ਅਤੇ ਨੌਕਰੀ ਕਰਦਾ ਹੋਵੇ ਜਾਂ ਚੰਗਾ ਕਾਰੋਬਾਰ ਬਿਜ਼ਨਸਮੈਨ ਹੋਵੇ ਜੀ ਆਪ ਅਤੇ ਜਾਂ ਘੱਟੋ ਘੱਟ ਜ਼ਮੀਨ 15 ਏਕੜ ਹੋਵੇ ਜੀ। ਤੁਸੀਂ ਸਾਨੂੰ ਇਹ ਰਿਸ਼ਤਾ ਨੰਬਰ 5 ਦੱਸ ਕੇ ਪਰਿਵਾਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਆਪਣੇ ਚੈਨਲ sache Riste 'ਤੇ ਵੀਡੀਓ ਹਰ ਐਤਵਾਰ, ਮੰਗਲਵਾਰ ਅਤੇ ਵੀਰਵਾਰ ਨੂੰ ਅਪਲੋਡ ਹੁੰਦੀ ਹੈ ਜੀ ਅਤੇ ਸ਼ਾਰਟ ਵੀਡੀਓ ਵੀ ਰੋਜ਼ਾਨਾ ਦੀ ਤਰ੍ਹਾਂ ਹੀ ਪਾਏ ਜਾਂਦੇ ਹਨ ਜੀ। ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਅਤੇ ਬੈਲ ਆਈਕੋਨ ਨੂੰ ਆਲ 'ਤੇ ਕਰਕੇ ਓਕੇ ਕਰ ਲਓ ਜੀ, ਤਾਂ ਜੋ ਸਾਰੇ ਰਿਸ਼ਤਿਆਂ ਦੀ ਵੀਡੀਓ ਸਭ ਤੋਂ ਪਹਿਲਾਂ ਆਪ ਜੀ ਨੂੰ ਮਿਲ ਸਕੇ ਜੀ। ਧੰਨਵਾਦ ਜੀ ਸਰੋਤਿਆਂ ਦਾ ਵੀਡੀਓ ਨੂੰ ਅੰਤ ਤੱਕ ਦੇਖਣ ਲਈ। ਫਿਰ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਪ੍ਰਵਾਨ ਕਰਨੀ ਸਾਡੇ ਵੱਲੋਂ।